ਇੱਕ ਕਹਾਵਤ ਹੈ, ਪੰਜਾਬੀਆਂ ਦੀ ਸ਼ਾਨ ਵੱਖਰੀ। ਪੰਜਾਬੀ ਜਿੱਥੇ ਵੀ ਜਾਂਦੇ ਨੇ ਆਪਦੀ ਪਛਾਣ ਆਪ ਬਣਾ ਲੈਂਦੇ ਨੇ, ਚਾਹੇ ਉਹ ਪੰਜਾਬ 'ਚ ਰਹਿਣ, ਅਮਰੀਕਾ ਰਹਿਣ, ਕੈਨੇਡਾ ਰਹਿਣ, ਇਟਲੀ ਰਹਿਣ, ਹਰੇਕ ਥਾਂ ਆਪਦੇ ਝੰਡੇ ਗੱਡ ਦਿੰਦੇ ਨੇ। ਪ- ਪੰਜਾਬੀ ਕਦੇ ਵੀ ਹਾਰ ਨਹੀਂ ਮੰਨਦੇ, ਚਾਹੇ ਉਹ ਪੋਲੀਟੀਕਲੀ ਹੋਵੇ, ਚਾਹੇ ਕੋਈ ਵੀ ਮਸਲਾ ਹੋਵੇ, ਪੰਜਾਬੀ ਹਮੇਸ਼ਾ ਬੁਲੰਦੀਆਂ 'ਚ ਰਹਿੰਦੇ ਨੇ, ਹੱਸ ਹੱਸ ਕੇ ਸਵਾਗਤ ਕਰਦੇ ਨੇ ਤੇ ਖਿੜੇ ਮੱਥੇ ਹਰੇਕ ਨੂੰ ਮਿਲਦੇ ਨੇ ਤੇ ਦਿਲ ਖੋਲ੍ਹ ਕੇ ਅ, ਆਪਦਾ ਜੋ ਕੰਮਕਾਰ ਹੈ ਕਰਦੇ ਨੇ। ਅੱਜ ਅਸੀਂ ਅ, ਕਾਲਾ ਪਿੰਡ 'ਚ ਖੜ੍ਹੇ ਹਾਂ। ਇਹ ਪਿੰਡ ਹੈਗਾ ਭੋਗਪੁਰ ਬੇਗੋਵਾਲ ਦੇ ਰਸਤੇ 'ਤੇ ਹੈ ਤੇ ਸਾਡੇ ਨਾਲ ਨੇ ਸਰਦਾਰ ਮਾਨ ਸਿੰਘ ਜੀ। ਸਾਨੂੰ ਇਹਨਾਂ ਦੇ ਨਾਲ ਅੱਜ ਗੱਲਬਾਤ ਕਰਨ ਦਾ ਮੌਕਾ ਮਿਲਿਆ ਤੇ ਅਸੀਂ ਇਹਨਾਂ ਤੋਂ ਜਾਣਨਾ ਚਾਹੁੰਦੇ ਹਾਂ।
ਹਾਂਜੀ,
ਅਸੀਂ ਇੱਥੇ ਦੁਆਬੇ ਵਿੱਚ ਬਹੁਤ ਵਧੀਆ ਵਧੀਆ ਕੋਠੀਆਂ ਦੇਖਦੇ ਹਾਂ ਐਨ ਆਰ ਆਈ ਨੇ, ਤੇ ਸਾਨੂੰ ਬੜਾ ਚੰਗਾ ਲੱਗਿਆ ਵੀ ਤੁਸੀਂ ਰਿਟਾਇਰਮੈਂਟ ਤੋਂ ਬਾਅਦ, ਵੈਸੇ ਤੁਸੀਂ ਸਰਪੰਚ ਵੀ ਰਹੇ ਹੋ, ਤੇ ਇੰਨਾ ਸੋਹਣਾ ਕਨਸੈਪਟ ਤੁਸੀਂ ਇੱਕ ਬਣਾਇਆ ਜਿਹੜਾ ਅਮਰੀਕਾ ਕੈਨੇਡਾ ਨੂੰ ਮਾਤ ਪਾਉਂਦਾ, ਤੇ ਕੀ ਪ੍ਰੇਰਣਾ ਮਿਲੀ?
ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਜੀ ਬਜ਼ੁਰਗਾਂ ਨੇ ਕੋਠੀ ਪਹਿਲਾਂ ਪਾਈ ਸੀ, ਸਾਡੀ ਪਹਿਲਾਂ ਪੁਰਾਣੀ ਕੋਠੀ ਸੀ, ਉਹਦਾ ਸਾਨੂੰ ਟੇਸਟ ਨਹੀਂ ਆਇਆ।
ਆ ਜਾਓ,
ਇਹ ਅਸੀਂ ਫਿਰ ਬੇਟੇ ਮੇਰੇ ਬਾਹਰ ਲਏ, ਉਹ ਕਹਿੰਦੇ ਵੀ ਇੱਕ ਕੋਠੀ ਡੈਡੀ ਵਧੀਆ ਬਣਾ ਦਿਓ ਜਿਹਦੇ ਨਾਲ ਟੇਸਟ ਵਧੀਆ ਹੋਵੇ।
ਚਲੋ ਆਪਾਂ ਤੁਰਦੇ ਫਿਰਦੇ ਗੱਲ ਕਰਦੇ ਹਾਂ, ਨਾਲੇ ਕੋਠੀ ਦਿਖਾਉਂਦੇ ਹਾਂ।
ਤੇ ਅਸੀਂ ਜੀ ਇਹ ਕੋਠੀ ਫਿਰ ਉਹਨਾਂ ਦੀ ਮਤਲਬ ਸਾਰੀ ਰਹਿਨੁਮਾਈ ਥੱਲੇ ਬਣਾਈ ਹੈ, ਮੇਰੇ ਬੇਟਿਆਂ ਦੀ ਕੋਠੀ ਹੈ। ਉਹਨਾਂ ਨੇ ਸਾਰਾ ਦੱਸਿਆ ਵੀ ਇਹਨੂੰ ਇਸ ਤਰੀਕੇ ਨਾਲ ਬਣਾਉਣੀ ਹੈ, ਹਰ ਕੀ ਇਹਦੀ ਉਹਨਾਂ ਨੇ ਆਪਣੇ ਲੈਵਲ ਤੇ ਦੱਸਿਆ ਵੀ ਇਹ ਚੀਜ਼ ਕਿੱਥੇ ਲੱਗਣੀ ਹੈ, ਕਿੱਥੇ ਲਾਉਣੀ ਹੈ, ਲੱਕੜ ਕਿੱਦਾਂ ਦੀ ਲਾਉਣੀ ਹੈ, ਜੋ ਵੀ ਇਹਦਾ ਇੰਟੀਰੀਅਲ ਉਹਨਾਂ ਨੇ ਆਪ ਦਿੱਤਾ, ਉਹਦੇ ਮੁਤਾਬਕ ਬਣਾਈ ਗਈ ਹੈ ਜੀ। ਇਹ ਤੇ ਜਿਹੜੇ ਬਾਥਰੂਮ ਬਣਾਏ ਆ, ਉਹ ਵੀ ਉਹਨਾਂ ਦੇ ਸਾਰੀ ਰਹਿਨੁਮਾਈ ਥੱਲੇ ਬਣਾਏ ਆ ਜੀ। ਜੋ ਵੀ ਜਿੰਨੀ ਵੀ ਲੱਕੜ ਦਾ ਕੰਮ ਜਾਂ ਬਾਹਰਲਾ ਕੰਮ, ਉਤਲਾ ਕੰਮ, ਥੱਲੜਾ ਕੰਮ ਜਿਹੜਾ ਉੱਤੇ ਵੀ ਹੈ, ਸਾਰਾ ਉਹਨਾਂ ਦੇ ਉਹਨਾਂ ਨੇ ਆਪ ਹੀ ਆਰਕੀਟੈਕਟ ਕਰਕੇ ਬਣਾਇਆ ਜੀ,
ਅੱਛਾ, ਇਹ ਉਹ ਆਰਕੀਟੈਕਟ ਵਗੈਰਾ ਡਿਜ਼ਾਈਨ ਸਭ ਉਹਨਾਂ ਦੇ ਆਪਦੇ ਹੀ ਨੇ ਤੇ ਬੜਾ ਵਧੀਆ ਡਿਜ਼ਾਈਨ ਹੈ ਜੀ, ਮਾਤ ਪਾਉਂਦਾ।
ਸਾਰਾ ਆਪਣਾ ਕਰਦੇ ਜੀ।
ਆਪਾਂ ਸਾਰਾ ਅ, ਦਿਖਾਉਂਦੇ ਆ ਇੱਧਰੋਂ, ਤੁਸੀਂ ਸਾਰੇ ਦੇਖ ਲਓ, ਦਰਵਾਜ਼ਿਆਂ ਤੇ ਉੱਪਰ ਇੰਟੀਰੀਅਰ ਅੰਦਰੋਂ ਵੀ ਦਿਖਾਵਾਂਗੇ।
ਹੂੰ ਹਾਂ,
ਅ, ਬਹੁਤ ਵਧੀਆ ਟੇਸਟਫੁਲੀ ਬਣਾਇਆ ਹੋਇਆ। ਥੋੜੀ ਜਿਹੀ ਅੱਜ ਧੁੰਦ ਹੈ, ਬਿਲਕੁਲ ਖੇਤਾਂ ਦੇ ਬਾਹਰ ਵੀ ਜੇ ਦਿਖਾਇਆ ਜਾਵੇ, ਜੇ ਤੁਸੀਂ ਛੱਤ ਤੇ ਆਪਾਂ ਜਦੋਂ ਚੱਲਾਂਗੇ ਦਿਖਾਵਾਂਗੇ ਵੀ ਇੱਕ ਤੁਹਾਨੂੰ ਦਿਖਣ ਨੂੰ ਲੱਗਦਾ ਵੀ ਇੱਥੇ ਰਹਿਣ ਦਾ ਆਨੰਦ ਹੋਏਗਾ। ਔਰ ਖਾਸ ਕਰ ਰਿਟਾਇਰਮੈਂਟ ਤੋਂ ਬਾਅਦ ਇਹਨਾਂ ਨੇ ਸਰਵਿਸ ਵੀ ਕੀਤੀ ਹੈ ਤੇ ਅਠੱਤੀ ਸਾਲ ਸਰਵਿਸ ਕਰਨ ਤੋਂ ਬਾਅਦ।
ਅਠੱਤੀ ਸਾਲ।
ਤੇ ਅੱਛਾ ਹਾਂ, ਅੱਜ ਰਾਤੀ ਆਪਾਂ ਗੱਲ ਕਰ ਰਹੇ ਸੀ ਇਹ ਗੱਡੀ ਬਾਰੇ।
ਹਾਂਜੀ,
ਤੇ
ਇਹ ਗੱਡੀ ਜੀ ਇੱਦਾਂ, ਇਹ ਮੇਰੇ ਬੇਟੇ ਨੂੰ ਮੈਂ ਪਹਿਲਾਂ ਜਦੋਂ ਪੜ੍ਹਦਾ ਸੀ ਉਦੋਂ ਲੈ ਕੇ ਦਿੱਤੀ ਗੱਡੀ ਮਰੂਤੀ। ਉਹ ਕਹਿੰਦਾ ਵੀ ਡੈਡੀ ਜੀ ਤੂੰ ਰਿਟਾਇਰ ਹੋਇਆ, ਉਦੋਂ ਤੈਨੂੰ ਮੈਂ ਗੱਡੀ ਵਧੀਆ ਲੈ ਕੇ ਦਊਂਗਾ। ਪਰ ਮੈਂ ਉਹਨੂੰ ਕਿਹਾ ਵੀ ਚੱਲ ਤੂੰ ਮੈਨੂੰ ਫਾਰਚੂਨਰ ਲੈ ਤੀ ਰਹਿਣ ਦੇ, ਤੇ ਕਹਿੰਦਾ ਨਹੀਂ। ਫਿਰ ਮੈਨੂੰ ਜੀ ਐਲ ਈ ਗੱਡੀ ਲੈ ਕੇ ਗਿਫਟ ਦੇ ਕੇ ਗਏ।
ਜਦੋਂ ਮੈਂ ਰਿਟਾਇਰਮੈਂਟ ਹੋਇਆ ਸੀ।
ਆਪਾਂ ਬੱਚਿਆਂ ਨੂੰ ਐਂਡ ਤੱਕ ਗਿਫਟ ਦਿੰਦੇ ਰਹਿੰਦੇ ਆ, ਗੱਡੀਆਂ, ਪ੍ਰਾਪਰਟੀਆਂ, ਹੋਰ ਸਭ ਕੁਝ ਹੈ।
ਹਾਂ,
ਕਿੱਦਾਂ ਲੱਗਿਆ ਵੀ ਬੇਟੇ ਨੇ ਤੁਹਾਨੂੰ ਰਿਟਾਇਰਮੈਂਟ ਤੇ ਇੱਕ ਗੱਡੀ ਗਿਫਟ ਦਿੱਤੀ?
ਇਹ ਉਹਦਾ ਸ਼ੌਂਕ ਸੀ ਜੀ ਪਹਿਲੇ ਦਿਨ ਤੋਂ ਹੀ।
ਅੱਛਾ, ਉਹਦਾ ਸ਼ੌਂਕ ਸੀ। ਹਾਂ, ਯਾਨੀ ਬਿਲਕੁਲ ਅਸੀਂ ਸਲਾਮ ਕਰਦੇ ਹਾਂ ਬੱਚਿਆਂ ਦੀ ਸੋਚ ਨੂੰ, ਜਿਹੜੇ ਆਪਦੇ ਇੰਡੀਆ ਬੈਠੇ ਪੇਰੈਂਟਸ ਵਾਸਤੇ ਇੰਨਾ ਸੋਚਦੇ ਨੇ ਵੀ ਅਸੀਂ ਇਸ ਏਜ ਤੇ ਰਿਟਾਇਰਮੈਂਟ ਤੋਂ ਬਾਅਦ ਇੱਕ ਕੰਫਰਟੇਬਲ ਲਾਈਫ ਦੇਈਏ ਆਪਦੇ ਪੇਰੈਂਟਸ ਨੂੰ, ਉਹ ਆਪਦੀ ਲਾਈਫ ਸੋਸ਼ਲ ਸਰਕਲ 'ਚ ਇੰਜੋਏ ਕਰ ਸਕਣ। ਤੁਸੀਂ ਗਾਰਡਨ ਵਗੈਰਾ ਬਣਾਇਆ ਇੱਥੇ ਸਾਰਾ ਵਧੀਆ, ਤੇ ਪਾਣੀ ਦਾ ਇੱਥੇ ਕੀ ਪ੍ਰਬੰਧ ਹੈ ਤੁਹਾਡਾ?
ਹਾਂਜੀ ਹਾਂਜੀ।
ਵੈਸੇ ਤਾਂ ਦਰਿਆ ਦੇ ਨੇੜੇ ਇਲਾਕਾ ਹੈ।
ਪਾਣੀ ਸਾਡੇ ਇੱਥੇ ਜੀ ਬਿਲਕੁਲ ਲਾਗੇ ਆ ਪਾਣੀ, ਪਰ ਅਸੀਂ ਬੜੇ ਡੂੰਘੇ ਬੋਰ ਕਰਾਏ ਆ ਜੀ, ਜਿਹੜੇ ਛੇ ਸੌ ਫੁੱਟ ਡੂੰਘੇ ਬੋਰ ਆ ਜੀ, ਇੱਥੇ ਥੱਲੇ ਤੱਕ ਪਾਣੀ ਜਾਂਦਾ ਜੀ।
ਹੂੰ
ਇਹਦਾ ਜਿਹੜਾ ਪਾਣੀ ਬਹੁਤ ਸਾਫ਼ ਤੇ ਬਹੁਤ ਪਿਓਰ ਪਾਣੀ ਆ ਰਿਹਾ ਜੀ,
ਅੱਛਾ, ਪਾਣੀ ਦੀ ਕੋਈ ਪ੍ਰੋਬਲਮ ਨਹੀਂ ਹੈ ਇੱਥੇ।
ਪਾਣੀ ਦੀ ਕੋਈ ਪ੍ਰੋਬਲਮ ਨਹੀਂ ਇੱਥੇ।
ਹਾਂ, ਜਿਵੇਂ ਪੰਜਾਬ 'ਚ ਆਪਾਂ ਕਹਿੰਦੇ ਹਾਂ ਆਮ ਤੌਰ ਤੇ ਸਾਡੇ ਮਾਲਵੇ 'ਚ ਕਾਫੀ ਪ੍ਰੋਬਲਮ ਹੋਈ ਹੈ ਝੋਨਾ ਲੱਗਣ ਕਰਕੇ।
ਇਹ ਪਾਣੀ ਜਿਹੜਾ ਜੀ, ਇਹ ਟੂਟੀ ਵਾਲਾ ਪਾਣੀ ਵੀ ਪੀ ਸਕਦੇ ਆ ਜੀ, ਉਹਦਾ ਉਹਦੇ ਚ ਸਗਾ ਪਾਵਰ ਆ ਟੂਟੀ ਵਾਲੇ ਪਾਣੀ 'ਚ ਵੀ, ਬਹੁਤ ਵਧੀਆ ਤਾਕਤਵਰ ਪਾਣੀ ਹੈ।
ਅੱਛਾ, ਆ ਦਿਖਾਉਂਦੇ ਹਾਂ ਤੁਹਾਨੂੰ ਦਰਵਾਜ਼ੇ, ਟਾਹਲੀ ਦੇ ਦਰਵਾਜ਼ੇ ਨੇ ਤੇ ਚੰਗੀ ਤਰ੍ਹਾਂ ਜਿਹੜਾ ਡਿਜ਼ਾਈਨ ਦਿਖਾਓ ਵੀ ਦੇਖ ਕੇ ਮਨ ਖੁਸ਼ ਹੁੰਦਾ ਹੈ। ਟਾਹਲੀ ਦੀ ਲੱਕੜ ਹੈ, ਹੱਥ ਨਾਲ ਸਾਰੀ ਕਾਰੀਗਰੀ ਕੀਤੀ ਗਈ ਹੈ। ਇਹ ਪਹਿਲਾਂ ਤਾਂ ਦੱਸੋ ਵੀ ਕਾਰੀਗਰ ਇਹ ਕਿਸ ਨੇ ਤਿਆਰ ਕੀਤੇ?
ਇਹ ਕਾਰੀਗਰ ਮੁਸਲਮਾਨ ਸੀਗੇ ਜੀ ਉੱਥੋਂ ਆਪਣੇ ਮਸੂਰੀ ਦੇ, ਇਹ ਸਪੈਸ਼ਲ ਮੰਗਾਏ ਸੀ ਉੱਥੋਂ, ਸਪੈਸ਼ਲ ਕਾਰੀਗਰ ਸੀਗੇ।
ਅੱਛਾ
ਇਹ ਬੇਟੇ ਨੇ ਬਾਹਰੋਂ ਉਹਨਾਂ ਨੂੰ ਨੱਟ ਨੁੱਟ ਤੇ ਕਿਤੇ ਉਹਨਾਂ ਨੇ ਕੀਤਾ ਅਪਰੋਚ, ਉਹਨਾਂ ਨੇ ਉੱਥੋਂ ਕਰਕੇ ਤੇ ਫਿਰ ਭੇਜੇ ਇੱਥੇ।
ਅੱਛਾ, ਤੇ ਆਜੋ ਜੀ ਅੰਦਰ ਆਪਾਂ ਪ੍ਰਵੇਸ਼ ਕਰਦੇ ਹਾਂ ਇਹਨਾਂ ਦੇ।
ਹਾਂਜੀ,
ਇਹ ਟੇਸਟਫੁਲੀ ਡਿਜ਼ਾਈਨਡ ਹੈ ਸਾਰਾ ਇੰਟੀਰੀਅਰ, ਬਹੁਤ ਵਧੀਆ।
ਇਹ ਝੂਮਰ ਵੀ ਬਾਹਰ ਲਾਈ।
ਅੱਛਾ, ਇਹ ਦਰਵਾਜ਼ੇ ਦੀ ਆਪਾਂ ਗੱਲ ਕਰ ਰਹੇ ਸੀ ਵੀ ਇਹ ਕਿੰਨੀ ਕੁ ਕਾਸਟ ਤੁਹਾਨੂੰ ਲੱਗਦਾ ਲੱਗੀ ਹੋਊਗੀ ਇੱਕ ਦਰਵਾਜ਼ੇ ਦੀ?
ਇਹ ਇੱਕ ਦਰਵਾਜ਼ੇ ਦੀ ਕੋਸਟ ਜਿਹੜੀ ਜੀ ਘੱਟੋ ਘੱਟ ਵੀ ਜਿਹੜਾ ਬਾਹਰਲਾ ਦਰਵਾਜ਼ਾ ਜੀ ਉਹ ਬਣਿਆ ਘੱਟੋ ਘੱਟ ਵੀ ਕੋਈ ਸਵਾ ਕੁ ਲੱਖ ਦੇ ਨੇੜੇ ਹੈ।
ਸਵਾ ਕੁ ਲੱਖ ਦਾ ਇੱਕ ਦਰਵਾਜ਼ਾ ਹੈ, ਕਿਉਂਕਿ ਬਹੁਤ ਟੇਸਟਫੁਲੀ ਬਣਾਇਆ ਗਿਆ ਹੈ। ਸ਼ੌਕ ਦੀ ਕੋਈ ਕੀਮਤ ਨਹੀਂ ਹੁੰਦੀ ਪੰਜਾਬੀਆਂ ਵਾਸਤੇ, ਤੇ ਸ਼ੌਕੀਆ ਤੌਰ ਤੇ ਇੱਕ ਇੱਕ ਚੀਜ਼ ਜਿਹੜੀ ਹੈ ਸ਼ੌਕ ਨਾਲ ਸਿਲੈਕਟ ਕਰ।
ਇਹ ਪੌੜੀ ਵੀ ਅਸੀਂ ਬੜੇ ਸ਼ੌਂਕ ਨਾਲ ਬਣਾਈ ਹੈ ਜੀ।
ਆ ਪੌੜੀ ਤੇ ਅਸੀਂ ਤਾਂ ਹੀ ਤੁਹਾਨੂੰ ਦਿਖਾ ਰਹੇ ਹਾਂ ਵੀ ਪੌੜੀਆਂ ਜਿਹੜੀਆਂ ਨੇ ਬੜੀ ਸ਼ੌਕ ਨਾਲ, ਪੱਥਰ, ਇਹ ਵੀ ਪੱਥਰ ਵੀ ਮੈਨੂੰ ਕੋਈ ਸਪੈਸ਼ਲ ਲੱਗ ਰਿਹਾ ਤੁਹਾਡਾ ਇੱਕ।
ਹਾਂਜੀ ਹਾਂਜੀ
ਤੇ ਇੱਥੇ ਖੜ ਕੇ ਤੇ ਜਿਹੜਾ ਉੱਪਰ ਤੁਹਾਡਾ ਸਵੇਰੇ ਬੈਠੋਗੇ ਤੇ ਨਜ਼ਾਰਾ ਹੀ ਕੁਝ ਹੋਰ ਆ ਜਾਂਦਾ। ਯਾਨੀ ਸ਼ਹਿਰਾਂ ਨੂੰ ਅਸੀਂ ਮਾਤ ਪਾਉਂਦੇ ਹਾਂ ਲੋਕ।
ਹਾਂਜੀ।
ਸਾਡਾ ਮਕਸਦ ਇੱਕ ਇਹ ਵੀ ਸੀ ਮਾਨ ਸਿੰਘ ਜੀ ਦਿਖਾਉਣਾ ਵੀ ਲੋਕ ਪਿੰਡਾਂ ਤੋਂ ਸ਼ਹਿਰਾਂ ਵੱਲ ਨੂੰ ਭੱਜ ਰਹੇ ਨੇ।
ਹਾਂਜੀ। ਨਹੀਂ, ਇਹ ਤਾਂ ਅਸੀਂ ਇੱਦਾਂ ਦੀ ਸਾਰੀ ਫੈਸਿਲਿਟੀ ਪਿੰਡ 'ਚ ਰੱਖੀ ਹੈ ਜੀ।
ਹਾਂ, ਵੀ ਅਸੀਂ ਜੇ ਚਾਹੀਏ, ਦੇਖੋ ਪਿੰਡਾਂ 'ਚ ਜਗ੍ਹਾ ਵੀ ਸਸਤੀ ਹੈ, ਖਰਚੇ ਵੀ ਘੱਟ ਨੇ ਤੇ ਲਾਈਫ ਵੀ ਜ਼ਿਆਦਾ ਵਧੀਆ ਹੈ, ਤੰਦਰੁਸਤ ਹੈ, ਫਰੈਸ਼ ਚੀਜ਼ਾਂ ਖਾਂਦੇ ਹਾਂ, ਆਲੇ ਦੁਆਲੇ ਖੇਤ ਨੇ ਸਾਰਾ, ਤੇ ਕਿੰਨਾ ਵਧੀਆ ਮਾਹੌਲ ਹੈ।
ਹਾਂਜੀ ਹਾਂਜੀ ਹਾਂਜੀ।
ਬੰਦੇ ਦੀ ਲਾਈਫ ਹੀ ਲੱਗਦਾ ਨਹੀਂ ਤੁਹਾਨੂੰ ਵੀ ਕੁਝ ਸਾਲ ਵੱਧ ਜਾਂਦੀ ਹੈ ਜੇ ਇਹੋ ਜਿਹੇ ਮਾਹੌਲ 'ਚ ਰਹੇ?
ਦੇਖੋ ਜੀ, ਇੱਕ ਤਾਂ ਸਾਡੀ ਜਿਹੜੀ ਔਲਾਦ ਹੈ, ਮੇਰੀ ਬੇਟੇ ਮੇਰੇ ਆ, ਉਹ ਬਹੁਤ ਹੀ ਹੋਣਹਾਰ ਨੇ ਤੇ ਬਹੁਤ ਸਿਆਣੇ ਆ। ਉਹ ਸਾਨੂੰ ਜਿੱਦਾਂ ਦਾ ਮੈਂ ਰਿਟਾਇਰ ਹੋ ਗਿਆ ਜੀ, ਮੈਂ ਸਗਾ ਉਦੋਂ ਦਾ ਇੰਨਾ ਕੁ ਸੁਖੀ ਮਹਿਸੂਸ ਕਰ ਰਿਹਾ, ਪੁੱਛੋ ਨਾ ਜੀ। ਉਹ ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਆਂਚ ਨਹੀਂ ਆਉਣ ਦਿੰਦੇ।
ਤੇ ਬੜੀ ਚੰਗੀ ਗੱਲ ਹੈ, ਕਿਉਂਕਿ ਆਮ ਤੌਰ 'ਤੇ ਅਸੀਂ ਅੱਜ ਕਿੱਸੇ ਕਹਾਣੀਆਂ ਪੜ੍ਹਦੇ ਹਾਂ ਵੀ ਬੱਚੇ ਜਦੋਂ ਬਾਹਰ ਚਲੇ ਜਾਂਦੇ ਹੈ ਪੁੱਛਦੇ ਨਹੀਂ ਹੈ ਤੇ ਜਾਂ ਆਪਦੇ ਪੇਰੈਂਟਸ ਦੀ ਕਦਰ ਨਹੀਂ ਕਰਦੇ, ਉਹ ਸਾਡੇ ਪਰਿਵਾਰ ਟੁੱਟ ਰਹੇ ਨੇ।
ਹੂੰ।
ਤੇ ਬਹੁਤ ਸਾਨੂੰ ਵਧੀਆ ਲੱਗਿਆ ਇਸ ਚੀਜ਼ ਦਾ ਵੀ ਤੁਸੀਂ ਪਰਿਵਾਰ ਨੂੰ ਵੀ ਜੋੜ ਕੇ ਰੱਖਿਆ, ਬੱਚੇ ਵੀ ਤੁਹਾਡੇ ਚਾਚੇ ਦੇ ਵੀ ਜਿਹੜੇ ਤੁਹਾਡੇ ਛੋਟੇ ਬ੍ਰਦਰ ਦੇ ਵੀ ਨੇ, ਤੁਸੀਂ ਸਾਰੇ ਸਾਂਝੇ ਪਰਿਵਾਰ 'ਚ ਰਹਿੰਦੇ ਹੋ।
ਹਾਂਜੀ ਹਾਂਜੀ। ਹਾਂ ਤਾਏ, ਹਾਂਜੀ ਹਾਂਜੀ ਹਾਂਜੀ।
ਤੇ ਇੱਕ ਜਦੋਂ ਇੱਕ ਮਿਸਾਲ ਲੱਗਦੀ ਹੈ ਤੇ ਤੁਹਾਨੂੰ ਪਿੰਡ 'ਚ ਲੱਗਦਾ ਵੀ ਲੋਕ ਇਸ ਤੋਂ ਮੋਟੀਵੇਟ ਹੁੰਦੇ ਨੇ ਵੀ ਬੱਚੇ ਜੇ ਬਾਹਰ ਜਾਣ ਤੇ ਜੁੜਾ ਫਿਰ ਵੀ ਜੁੜੀਆਂ ਰਹਿਣ ਉਹਨਾਂ ਦੀਆਂ?
ਬਿਲਕੁਲ ਬਿਲਕੁਲ ਜੀ, ਇਹ ਲੋਕਾਂ ਨੂੰ ਸਾਰਿਆਂ ਨੂੰ ਇਹਦੇ ਤੇ ਵੀ ਕਈਆਂ ਬੰਦਿਆਂ ਦੇ ਦੇਖਦੇ ਆ ਕੇ ਸਾਡੇ ਕੋਲ ਪੁੱਛਦੇ ਵੀ ਆ ਵੀ ਬੱਚੇ ਤੁਹਾਡੇ ਜਿਹੜਾ ਸਾਡਾ ਵੀ ਉਹ ਬੱਚੇ ਫਿਰ ਇੱਦਾਂ ਦੇ ਲੋਕਾਂ ਦੀ ਵੀ ਬਹੁਤ ਅਪਰੋਚ ਕਰਕੇ ਲੋਕਾਂ ਦਾ ਵੀ ਬਹੁਤ ਕੰਮ ਕਰਾਉਂਦੇ ਆ ਬਾਹਰ ਵੀ।
ਕਿ ਆਮ ਤੌਰ ਤੇ ਅਸੀਂ ਕਹਾਣੀਆਂ ਸੁਣਦੇ ਹਾਂ ਐਨ ਆਰ ਆਈ ਦੀਆਂ ਵੀ ਬੱਚੇ ਬਾਹਰ ਚਲੇ ਗਏ ਜੀ, ਦੁਬਾਰੇ ਸਾਰ ਨਹੀਂ ਲਈ, ਮੁੜ ਕੇ ਨਹੀਂ ਆਏ ਤੇ ਪੋਤੇ ਪੋਤੀਆਂ ਵੀ ਆਉਂਦੇ ਨਹੀਂ। ਮੈਂ ਤੁਹਾਡਾ ਪੋਤਾ ਦੇਖਿਆ, ਬੜੀਆਂ ਪੰਜਾਬੀ 'ਚ ਗੱਲਾਂ ਕਰਦਾ ਸੀ।
ਹਾਂ, ਨਹੀਂ ਜੀ, ਮੇਰੇ ਦੋ ਪੋਤੇ ਹੋਰ ਨੇ, ਪੋਤਾ ਪੋਤੀ, ਉਹ ਇੰਗਲੈਂਡ ਪੜ੍ਹਦੇ, ਉਹ ਵੀ ਆਉਂਦੇ ਨੇ, ਉਹ ਵੀ ਬਹੁਤ ਪਿਆਰ ਕਰਦੇ ਸਾਡੇ ਨਾਲ। ਹੁਣ ਮੈਂ ਉਹਨਾਂ ਕੋਲ ਰਹਿ ਕੇ ਆਇਆ ਦੋ ਮਹੀਨੇ, ਉਹ ਬੜਾ ਪਿਆਰ ਕਰਦੇ ਜੀ, ਬਹੁਤ ਵਧੀਆ ਬੋਲੀ ਪੰਜਾਬੀ ਬੋਲਦੇ ਜੀ ਉਹ ਵੀ।
ਅੱਛਾ ਅੱਛਾ ਅੱਛਾ। ਇਹ ਮਾਨ ਸਿੰਘ ਜੀ ਨੇ ਇੱਕ ਚੰਗੀ ਗੱਲ ਇਹਨਾਂ ਦੀ ਹੈ ਵੀ ਇਹਨਾਂ ਨੇ ਇੱਕ ਆਪਦੇ ਟ੍ਰੈਡੀਸ਼ਨ ਜਿਹੜਾ ਮੇਨਟੇਨ ਕੀਤਾ ਹੋਇਆ, ਪਰਿਵਾਰਕ ਸਾਂਝ ਵੀ ਰੱਖੀ ਹੈ ਤੇ ਬੱਚੇ ਵੀ ਜਿਹੜੇ ਬਾਹਰ ਨੇ ਐਨ ਆਰ ਆਈ ਨੇ ਉਹ ਪੰਜਾਬੀ ਬੋਲਦੇ ਨੇ, ਪੰਜਾਬੀ ਬੋਲੀ ਦੀ ਬੜੀ ਕਦਰ ਕਰਦੇ ਨੇ। ਮੈਂ ਘਰ 'ਚ ਜਿਵੇਂ ਅੱਜ ਕੱਲ੍ਹ ਬੱਚੇ ਆਮ ਹਿੰਦੀ ਬੋਲਦੇ ਨੇ, ਇਹਨਾਂ ਦੇ ਘਰੇ ਕਿਸੇ ਨੂੰ ਹਿੰਦੀ ਨਹੀਂ ਬੋਲਦੇ ਦੇਖਿਆ, ਬਾਹਰੋਂ ਆਏ ਨੇ ਬੱਚੇ, ਇਟਲੀ ਤੋਂ ਆਏ ਨੇ ਤੇ ਪੰਜਾਬੀ ਮਾਂ ਬੋਲੀ ਨੂੰ ਵੀ ਇਹ ਪ੍ਰਫੁੱਲਤ ਕਰ ਰਹੇ ਨੇ ਅਗਲੀਆਂ ਜਨਰੇਸ਼ਨਾਂ ਤੱਕ, ਜਿਸ ਦੀ ਬਹੁਤ ਵੱਡੀ ਲੋੜ ਅੱਜ ਸਾਨੂੰ ਪੰਜਾਬੀਆਂ ਨੂੰ ਹੈ।
ਹਾਂਜੀ ਹਾਂਜੀ।
ਹਾਂ, ਕਿਉਂਕਿ ਅਸੀਂ ਹੌਲੀ ਹੌਲੀ ਭੁੱਲ ਰਹੇ ਹਾਂ, ਆਪਦਾ ਕਲਚਰ ਭੁੱਲ ਰਹੇ ਹਾਂ। ਤੇ ਆਜੋ ਆਪਾਂ ਹੁਣ ਇੱਧਰਲੀ ਸਾਈਡ ਪਿੱਛੇ ਖੇਤਾਂ ਵਾਲੀ ਸਾਈਡ ਵੀ ਝਾਕ ਮਾਰ ਲਈਏ ਥੋੜ੍ਹੀ ਜੀ। ਇਹ ਪਿਛਲੀ ਸਾਈਡ ਹੈ ਜਰਾ ਦਿਖਾਓ ਜੀ, ਇੱਧਰ ਖੇਤ ਨੇ ਸਰ੍ਹੋਂ ਦੇ।
ਖੇਤੀ ਹੈ ਇਹ ਜੀ ਸਾਡੀ ਹੈ, ਸਰੋਂ ਆ, ਲਸਣ ਲਾਇਆ ਜੀ, ਵਧੀਆ ਸਭ ਸਬਜ਼ੀਆਂ ਘਰ ਦੀਆਂ ਬਣਾਈ ਦੀਆਂ ਜੀ।
ਹਾਂ, ਤਾਂ ਸਭ ਸਬਜ਼ੀਆਂ ਘਰ ਦੀਆਂ ਨੇ, ਖਾਣ ਪੀਣ ਬਹੁਤ ਵਧੀਆ ਤੇ ਕਣਕ ਵੀ ਖੜੀ ਹੈ, ਹਰਿਆਲੀ ਹੈ ਚਾਰੇ ਪਾਸੇ।
ਹਾਂ ਹਾਂਜੀ,
ਯਾਨੀ ਸਵੇਰੇ ਸਵੇਰੇ ਜੇ ਉੱਠ ਕੇ ਤੁਸੀਂ ਇੱਥੇ ਵਾਕ ਆਪਦੀ ਕੋਠੀ ਦੇ ਅੰਦਰ ਵੀ ਕਰੋ ਤੇ ਇੱਕ
ਬਹੁਤ ਬਿਹਤਰ ਜੀ। ਮੈਂ ਵੈਸੇ ਜਦੋਂ ਜ਼ਿਆਦਾ ਠੰਡ ਹੁੰਦੀ ਅੰਦਰ ਹੀ ਕਰਦਾ ਜੀ।
ਹਾਂ ਹਰਿਆਲੀ ਜਦੋਂ ਦਿਖਦੀ ਹੈ ਤੁਹਾਨੂੰ, ਇੱਕ ਸ਼ਾਂਤ ਮਾਹੌਲ ਹੈ, ਕੋਈ ਇੱਥੇ ਪੋਲਿਊਸ਼ਨ ਨਹੀਂ ਹੈ ਹਵਾ 'ਚ। ਤੇ ਮੈਨੂੰ ਤਾਂ ਲੱਗਦਾ ਵੀ ਬੰਦੇ ਨੂੰ ਰਿਟਾਇਰਮੈਂਟ ਤੋਂ ਬਾਅਦ ਲਾਈਫ ਆਪਦੇ ਪਿੰਡ 'ਚ ਸ਼ੁਰੂ ਕਰਨੀ ਚਾਹੀਦੀ ਹੈ।
ਪੂਰਾ ਪੂਰੀ ਇੰਜੋਏ ਕਰ ਰਿਹਾ ਜੀ ਹੁਣ ਮੈਂ, ਪੂਰੀ ਇੰਜੋਏ ਕਰ ਰਿਹਾ ਜੀ। ਅੱਗੇ ਨਾਲੋਂ ਜਦੋਂ ਦਾ ਮੈਂ ਰਿਟਾਇਰ ਹੋਇਆ, ਉਹਨਾਂ ਮੈਨੂੰ ਸਭ ਦਰਦਾਂ ਦੁਰਦਾਂ ਜੋ ਟੈਨਸ਼ਨਾਂ ਸਭ ਬੰਦ।
ਇਹ ਇੱਕ ਚੀਜ਼ ਹੋਰ ਦੱਸੋ ਵੀ ਆਮ ਤੌਰ ਤੇ ਜਿਹੜੇ ਰਿਟਾਇਰ ਹੁੰਦੇ ਆ ਅਫਸਰ, ਉਹ ਰਿਟਾਇਰਮੈਂਟ ਤੋਂ ਬਾਅਦ ਥੋੜ੍ਹਾ ਜਿਵੇਂ ਕਹਿੰਦੇ ਧੌਣ ਚ ਕੀਲਾ ਹੋ ਜਾਂਦਾ, ਲੋਕਾਂ ਤੋਂ ਥੋੜ੍ਹੇ ਜਿਹੇ ਦੂਰ ਹੋ ਜਾਂਦੇ ਆ, ਲੋਕਾਂ ਨਾਲ ਗੱਲ ਨਹੀਂ ਕਰਦੇ।
ਹਾਂਜੀ। ਨਹੀਂ
ਤੇ ਹੁਣ ਤੁਸੀਂ ਤਾਂ ਇੱਥੇ ਪਿੰਡ 'ਚ ਰਹਿ ਰਹੇ ਹੋ, ਤੁਸੀਂ ਸਰਪੰਚ ਵੀ ਰਹੇ ਹੋ, ਤੁਹਾਡਾ ਤਾਂ ਲੋਕਾਂ ਨਾਲ ਬਹੁਤ ਵਾਸਤਾ ਹੈ। ਕੋਈ ਲੋਕਾਂ ਨੂੰ ਐ ਲੱਗਦਾ ਜਾਂ ਨਹੀਂ ਵੀ ਅਫਸਰ ਹੈ ਯਾਰ, ਆਪਾਂ ਇਹਦੇ ਤੋਂ ਦੂਰ ਰਹੀਏ?
ਨਹੀਂ ਨਹੀਂ, ਇਹ ਤੇ ਕੋਈ ਗੱਲ ਨਹੀਂ। ਮੈਂ ਪਹਿਲਾਂ ਵੀ ਲੋਕਾਂ ਦੇ ਵਿੱਚ ਹੀ ਵਿਚਰਦਾ ਰਿਹਾ, ਹੁਣ ਵੀ ਉੱਦਾਂ ਹੀ ਹੈ।
ਅੱਛਾ ਅੱਛਾ, ਕੋਈ ਫਰਕ ਨਹੀਂ ਪਿਆ ਤੇ ਤੁਹਾਨੂੰ ਉਸੇ ਤਰ੍ਹਾਂ ਲੋਕ ਮਿਲਣ ਆਉਂਦੇ ਆ ਤੇ ਤੁਸੀਂ ਹੂੰ
ਮੇਰਾ ਕੋਈ ਫਰਕ ਨਹੀਂ ਪਿਆ ਜੀ ਇੱਥੇ ਨਾ ਟਾਈਮ। ਹਾਂ, ਉੱਦਾਂ ਹੀ ਆਉਂਦੇ ਜੀ, ਪਹਿਲਾਂ ਹੀ ਆਉਂਦੇ ਆ, ਕੋਈ ਸ਼ਾਮ ਨੂੰ ਵੀ ਆਉਂਦੇ ਆ, ਸਵੇਰੇ ਵੀ ਆਉਂਦੇ ਆ, ਜਿੱਦਾਂ ਵੀ ਜਦੋਂ ਜਿਹੜੇ ਮਰਜ਼ੀ ਟਾਈਮ ਆਵੇ, ਕੋਈ ਕੋਈ ਨੋ ਪ੍ਰੋਬਲਮ।
ਤੇ ਹੁਣ ਆਮ ਤੌਰ ਤੇ ਕੀ ਹੁੰਦਾ ਵੀ ਜਿਹੜੇ ਰਿਟਾਇਰ ਹੋ ਕੇ ਬੰਦੇ ਘਰਾਂ 'ਚ ਬੈਠ ਜਾਂਦੇ ਆ, ਉਹ ਸੁਸਾਇਟੀ ਨੂੰ ਕੋਈ ਕੰਟਰੀਬਿਊਟ ਨਹੀਂ ਕਰਦੇ। ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਸਰਪੰਚੀ ਸਾਂਭ ਕੇ ਪਿੰਡ ਦਾ ਕਰ ਰਹੇ ਹੋ।
ਹਾਂਜੀ।
ਕੀ ਤੁਹਾਡਾ ਪਲਾਨ ਹੈ ਵੀ ਜਿਹੜਾ ਸੁਸਾਇਟੀ ਨੂੰ ਤੁਸੀਂ ਦੇਣਾ ਚਾਹੁੰਦੇ ਹੋ, ਵੀ ਜਿਹੜਾ ਮੈਸੇਜ ਹੋਰ ਅੱਗੇ ਆ ਵੀ ਆਹ ਮੈਂ ਡਿਵੈਲਪਮੈਂਟ ਕਰੂ ਜਾਂ ਲੋਕਾਂ ਵਾਸਤੇ ਆਹ ਕੰਮ ਸਾਨੂੰ ਕਰਨਾ ਚਾਹੀਦਾ ਪਿੰਡਾਂ 'ਚ?
ਦੇਖੋ ਜੀ, ਮੈਂ ਹੁਣ ਮੇਰੀ ਮਿਸਿਸ ਸਰਪੰਚ ਆ, ਮੈਂ ਪਿੰਡ ਦੇ ਵਿੱਚ ਕੋਈ ਗਲੀ ਨਹੀਂ ਕੱਚੀ ਜਿਹੜੀ, ਐ ਟਿਪ ਟੌਪ ਬਣਾਤੀ ਸਾਰੀਆਂ। ਮਤਲਬ ਢਾਈ ਸਾਲ ਸਾਡੀ ਮੇਰਾ ਅਰਸਾ ਹੋਇਆ ਪੰਚਾਇਤ ਦਾ। ਮੈਂ ਇੱਧਰਲਾ ਵੀ ਸਾਰਾ ਸੀਵਰੇਜ ਪਾਤਾ ਨਹਿਰ ਤੱਕ ਜੀ, ਜਿਹੜੇ ਆ ਇੱਥੋਂ ਮੈਂ ਚੱਕਿਆ ਸਾਰਾ ਸੀਵਰੇਜ ਨਹਿਰ ਤੋਂ ਪਾਤਾ ਪਾਣੀ ਜੀ। ਕੋਈ ਮੇਰੇ ਪਿੰਡ ਦੀ ਇੱਕ ਵੀ ਗਲੀ ਕੱਚੀ ਨਹੀਂ ਹੈਗੀ, ਪੂਰਾ।
ਚਲੋ, ਬਹੁਤ ਬਹੁਤ ਚੰਗੀ ਗੱਲ ਹੈ ਵੀ ਕਿਉਂਕਿ ਦੇਖੋ ਅਸੀਂ ਇਸ ਕਿਸ ਤੋਂ ਉਮੀਦ ਕਰੀਏ ਅੱਜ? ਬੱਚਿਆਂ ਤੇ ਤੇ ਪੜ੍ਹਾਈ ਦਾ ਪ੍ਰੈਸ਼ਰ ਹੁੰਦਾ, ਫਿਰ ਨੌਕਰੀਆਂ ਦਾ ਪ੍ਰੈਸ਼ਰ ਹੈ, ਫਿਰ ਉਹ ਆਪਦੀਆਂ ਨੌਕਰੀਆਂ 'ਚੋਂ ਟਾਈਮ ਨਹੀਂ ਕੱਢ ਸਕਦੇ, ਤੇ ਸਾਡੀ ਸੁਸਾਇਟੀ ਲਈ ਕੌਣ ਕੰਮ ਕਰੇ?
ਹਾਂਜੀ
ਜੇ ਹੁਣ ਰਿਟਾਇਰ ਬੰਦੇ ਜਿਹੜੇ ਐਨਰਜੈਟਿਕ ਨੇ ਤੁਹਾਡੇ ਵਰਗੇ, ਜੇ ਉਹ ਅੱਗੇ ਨਹੀਂ ਆਉਣਗੇ ਸੁਸਾਇਟੀ ਦੇ ਕੰਮਾਂ ਨੂੰ, ਸੁਸਾਇਟੀ ਨੂੰ ਸੇਧ ਦੇਣ ਲਈ, ਤੇ ਫਿਰ ਕੌਣ ਲੱਗੂਗਾ?
ਹਾਂਜੀ। ਇਹ ਤੇ ਸਾਡੇ ਵਰਗੇ ਬੰਦਿਆਂ ਨੂੰ ਆਉਣਾ ਚਾਹੀਦਾ ਜੀ, ਜਿਹੜੇ ਪਿੱਛੇ ਸਾਡੇ ਰਿਟਾਇਰ ਹੋਏ ਨੇ ਉਹਨਾਂ ਨੂੰ ਵੀ ਆਉਣਾ ਚਾਹੀਦਾ, ਇਹ ਕੰਮ ਤਾਂ ਜ਼ਰੂਰੀ ਹੈ
ਮੈਂ ਮੈਂ ਵੀ ਇਹੀ ਗੱਲ ਕਹਿਣਾ ਹੁੰਦਾ ਵੀ ਰਿਟਾਇਰ ਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਲਾਈਫ ਖਤਮ ਹੋ ਗਈ।
ਵੀ ਬਸ ਛੱਡ ਕੇ ਬਹਿ ਜਾਓ ਰੱਖ ਸਾਰੇ ਕੰਮ।
ਹਾਂ, ਰਿਟਾਇਰਡ ਨਾਟ ਟਾਇਰਡ, ਥੱਕੇ ਨਹੀਂ ਹੋ ਤੁਸੀਂ।
ਹਾਂ, ਨਾ ਨਾ,
ਤੁਸੀਂ ਅੱਕਣਾ ਨਹੀਂ, ਥੱਕਣਾ ਨਹੀਂ ਤੇ ਜਕਣਾ ਨਹੀਂ, ਤੇ ਲੋਕਾਂ ਦੇ ਨਾਲ ਖੜਨਾ।
ਜੇ ਤੁਸੀਂ ਅੱਕ ਗਏ, ਥੱਕ ਗਏ ਤਾਂ ਤੁਹਾਨੂੰ ਬਿਮਾਰੀਆਂ ਲੱਗਣਗੀਆਂ, ਦੋ ਹੀ ਗੱਲਾਂ ਨੇ ਹੁੰਦਾ।
ਹਾਂ, ਬਿਮਾਰੀਆਂ ਲੱਗ ਜੇ ਬਿਮਾਰੀਆਂ ਤੋਂ ਬਚਣਾ ਤੇ ਮਾਨ ਸਿੰਘ ਜੀ ਦੀ ਗੱਲ ਪੱਲੇ ਬੰਨ੍ਹ ਲਓ, ਆਪਦੀ ਲਾਈਫ ਨੂੰ ਐਕਟਿਵ ਰੱਖੋ।
ਤੇ ਤੇ ਦੌੜੋ।
ਰਿਟਾਇਰਮੈਂਟ ਤੋਂ ਬਾਅਦ ਇੱਕ ਨਵੀਂ ਲਾਈਫ ਸ਼ੁਰੂ ਹੁੰਦੀ ਆ।
ਹੂੰ
ਸਾਰੇ ਰਿਟਾਇਰ ਬੰਦੇ ਜਿਹੜੇ ਨੇ ਉਹਨਾਂ ਵਾਸਤੇ ਸੁਨੇਹਾ, ਇਹ ਰਿਟਾਇਰਮੈਂਟ ਜ਼ਿੰਦਗੀ ਦਾ ਅੰਤ ਨਹੀਂ ਹੈ, ਇਹ ਨੌਕਰੀ ਦਾ ਅੰਤ ਹੈ। ਜ਼ਿੰਦਗੀ ਤੇ ਹਜੇ ਜਿਉਣੀ ਹੈ ਔਰ ਉਹ ਜਿਉਣੇ ਪੈਣਾ ਸ਼ੇ ਆਪਦੇ ਸ਼ੌਕ ਜਿੰਦਾ ਰੱਖਣੇ ਨੇ।
ਜਿਉਣੀ ਹੈ।
ਸ਼ੌਕ ਜਿੰਦਾ ਰੱਖੋਗੇ ਤੇ ਐਕਟੀਵਿਟੀ ਰਹੇਗੀ, ਤੁਰਦੇ ਫਿਰਦੇ ਰਹੋਗੇ, ਲੋਕਾਂ ਦੇ ਕੰਮ ਕਰੋਗੇ, ਚਾਰ ਬੰਦਿਆਂ ਨੂੰ ਮਿਲੋਗੇ ਲੋਗੇ। ਤੇ ਬਹੁਤ ਵਧੀਆ ਲੱਗਿਆ ਮਾਨ ਸਿੰਘ ਜੀ ਤੁਹਾਡੇ ਨਾਲ ਗੱਲ ਕਰਕੇ।
Thank you ਜੀ, thank
ਤੇ ਤੁਸੀਂ ਤੁਹਾਡੇ ਵਰਗੇ ਲੋਕ ਸਾਡੀ ਸੁਸਾਇਟੀ ਵਾਸਤੇ ਐਗਜ਼ਾਮਪਲ ਬਣਨਗੇ। ਸਾਡਾ ਮਕਸਦ ਇਹੀ ਸੀ ਵੀ ਸ਼ੌਕ ਨਹੀਂ ਮਰਨੇ ਚਾਹੀਦੇ ਬੰਦੇ ਦੇ। ਬੰਦਾ ਜਦੋਂ ਮਰੂ ਉਦੋਂ ਦੇਖੀ ਜਾਊ, ਪਰ ਜਿਉਂਦੇ ਜੀ ਸ਼ੌਕ ਨਾ ਮਰਨ ਦਿਓ, ਸ਼ੌਕ ਨਾਲ ਕੰਮ ਕਰੋ ਤੇ ਸ਼ੌਕ ਨਾਲ ਕੰਮ ਕਰੋਗੇ ਤੇ ਤਸੱਲੀ ਮਿਲੂ, ਖੁਸ਼ੀ ਮਿਲੂ, ਬੱਚਿਆਂ ਨੂੰ ਵੀ ਖੁਸ਼ੀ ਮਿਲੂ।
ਦੇਖੀਏ।
ਤੇ ਖਾਸ ਗੱਲ ਇਹ ਹੈ ਵੀ ਤੁਸੀਂ ਜਿਹੜਾ ਪਰਿਵਾਰ ਨੂੰ ਜੋੜ ਕੇ ਰੱਖਿਆ, ਸਾਨੂੰ ਬਹੁਤ ਵਧੀਆ ਮੈਸੇਜ ਲੱਗਿਆ। ਤੁਹਾਡੇ ਬੱਚਿਆਂ ਦੀ ਬੜੀ ਮੈਂ ਤਾਰੀਫ ਕਰੂੰਗਾ ਸਭ ਦੇ ਸਾਹਮਣੇ।
ਵੀ ਅਜਿਹੇ ਬੱਚੇ ਰੱਬ ਸਭ ਨੂੰ ਦੇਵੇ ਜੋ ਆਪਦੇ ਮਾਂ-ਬਾਪ ਦੀ ਅਹ, ਨੂੰ ਇਹ ਸੋਚਣ ਵੀ ਅਸੀਂ ਹੁਣ ਉਹਨਾਂ ਦੀ ਕੰਫਰਟ ਦਾ ਧਿਆਨ ਅਸੀਂ ਰੱਖਣਾ ਹੈ। ਸਾਡੇ ਨਾਲ ਗੱਲ ਕਰਨੀ, ਬਹੁਤ ਬਹੁਤ ਧੰਨਵਾਦ।